ਅ, ਹਾਲਾਤ ਕਾਫੀ ਜ਼ਿਆਦਾ ਖਰਾਬ ਨੇ। ਮਾਤਾ ਜੀ, ਤੁਹਾਨੂੰ ਮੈਂ ਉੱਥੇ ਦੇਖਿਆ, ਤੁਸੀਂ ਮੱਥਾ ਟੇਕਦੇ ਪਏ ਸੀ, ਕੀ ਗੱਲ ਹੋ ਗਈ?
ਮੈਂ ਨਾ ਉੱਥੇ ਦਰਿਆ ਨੂੰ ਮੱਥਾ ਟੇਕਣ ਗਈ ਆ।
ਕਿਉਂ?
ਤੇ ਅੱਗੇ ਨਾ ਮੇਰੀ ਦਾਦੀ ਨੇ ਟੇਕਾ ਸੀ, ਸਾਡੀ ਪੈਲੀ ਡਿੱਗੀ ਸੀਗੀ।
ਹਾਂ।
ਤੇ ਦਾਦੀ ਮੇਰੀ ਟੇਕਾ ਸੀ ਤੇ ਉੱਥੇ ਹੀ ਦਰਿਆ ਰੁਕ ਗਿਆ ਸੀਗਾ।
ਹੂੰ।
ਤਾਂ ਮੈਂ ਉਹਦੇ ਘਰ ਤੇ ਮੈਂ ਗਈ ਆ, ਮੈਂ ਕਿਹਾ ਵੇਖੋ ਬਈ ਸ਼ਾਇਦ ਫਰਕ ਪੈ ਜਾਵੇ।
ਘਰ ਕਿੱਧਰ ਆ?
ਘਰ ਆ ਇੱਥੇ ਹੈਗਾ ਹਬੀਬ ਕੇ।
ਅ, ਡਰ ਪੂਰਾ ਬਣਿਆ ਹੋਇਆ?
ਹੋਰ ਪੂਰਾ ਹੋਣਾ ਖੜਾ ਡਰ।
ਕੀ ਕਿਹਾ ਰੱਬ ਨੂੰ?
ਰੱਬ ਨੂੰ ਕਿਹਾ ਬਈ ਇੱਥੇ ਰੋਕ ਦੇ ਇਹ ਦਰਿਆ ਨੂੰ, ਹੋਰ ਕੀ ਹੈਗਾ ਬਈ ਗਰੀਬਾਂ ਨੂੰ ਕਿਉਂ ਮਾਰੂ ਮੈਂ ਹੈਂ।
ਹੂੰ। ਕਿੰਨ ਘਰ ਤਾਂ ਬਹੁਤ ਨੇ ਹਨਾ ਪਿੰਡ 'ਚ?
ਘਰ ਤਾਂ ਵਾਧੂ ਨੇ, ਪੰਜ ਛੇ ਪਿੰਡ ਆ ਇੱਥੇ।
ਜ਼ਮੀਨ ਰੁੜ ਗਈ ਹੈ?
ਜ਼ਮੀਨ ਤਾਂ ਸਾਡੀ ਪਾਰ ਹੈਗੀ।
ਹਾਂ।
ਝੋਨਾ ਬੁੱਡ ਗਿਆ।
ਝੋਨਾ ਗਿਆ।
ਗੋ ਝੋਨਾ ਗਿਆ, ਚੱਲ ਘਰ ਤਾਂ ਬਚ ਜਾਵੇਂ, ਝੋਨਾ ਤਾਂ ਗਿਆ ਤਾਂ ਗਿਆ ਹੀ ਸਹੀ, ਬੱਚੇ ਤਾਂ ਬੱਚੇ ਤਾਂ ਬਚ ਜਾਵਣ।
ਰੱਬ ਐਡੀ ਵੱਡੀ ਆਫਤ ਆ ਕੁਦਰਤ ਦੀ, ਲੱਗਦਾ ਰੱਬ ਅਰਦਾਸਾਂ ਸੁਣ ਰਿਹਾ ਜਾਂ ਸੁਣੇਗਾ?
ਵੇਖੋ ਸੁਣੇਦਾ ਹਾਂ, ਸੁਣੇਦਾ, ਆਪਣੀ ਅਰਦਾਸ ਜ਼ਰੂਰ ਸੁਣੇਦਾ ਹਾਂ।
ਅੱਛਾ। ਹੂੰ।
ਹਾਂ।
ਬਿਲਕੁਲ ਆਸਥਾ ਹੀ ਹੁੰਦੀ ਆ, ਕਿਉਂਕਿ ਮੈਂ ਮਾਤਾ ਨੂੰ ਵੇਖਿਆ ਉੱਥੇ ਥੱਲੇ ਨਾ ਪਾਣੀ ਦੇ ਕੋਲੇ ਦੋ ਮਿੰਟ ਇਹਨਾਂ ਨੇ ਲਾਏ, ਹਾਲਾਂਕਿ ਹੋ ਸਕਦਾ ਕਿਸੇ ਦੀ ਨਜ਼ਰ ਨਾ ਪਈ ਹੋਵੇ, ਪਰ ਮੈਂ ਦੇਖਿਆ, ਮੈਂ ਵੀਡੀਓ ਵੀ ਪਿੱਛੇ ਖੜ ਕੇ ਅ, ਬਣਾਈ ਵੀ ਮਾਤਾ ਕੀ ਕਰ ਰਹੇ ਨੇ ਇਕੱਲੇ, ਕਿਉਂਕਿ ਇੱਥੇ ਬੰਦੇ ਹੀ ਨੇ, ਲੇਡੀਜ਼ ਨਹੀਂ। ਔਰ ਕਹਿੰਦੇ ਵੀ ਅਸੀਂ ਮੇਰੇ ਮਾਤਾ ਇਹਨਾਂ ਦੇ ਮੰਮੀ ਜਿਹੜੇ ਸੀ ਉਹ ਉਦੋਂ ਵੀ ਪਾਣੀ, ਉਹ ਕਦੋਂ ਆਇਆ ਸੀ ਪਾਣੀ?
ਉਦੋਂ ਅਠਾਸੀ ਵਾਲੇ ਤੋਂ ਪਹਿਲਾਂ ਆਇਆ ਸੀਗਾ।
ਅੱਛਾ।
ਹਾਂ, ਉਦੋਂ ਮੇਰੀ ਅੰਮਾ ਨੇ ਮੱਥਾ ਟੇਕਾ ਸੀ ਵੀ ਸਾਡੀ ਪੈਲੀ ਬਚਾ ਦੇ ਇਹ।
ਹਾਂ,
ਉੱਥੇ ਵੀ ਦਰਿਆ ਰੁਕ ਗਿਆ ਸੀਗਾ, ਉੱਥੇ ਰੁਕ ਗਿਆ ਸੀਗਾ।
ਉੱਥੇ ਰੁਕ ਗਿਆ ਇਹ। ਹੂੰ।
ਹਾਂ,
ਚਲੋ ਪ੍ਰਮਾਤਮਾ ਕਰੇ ਵੀ ਇਹਨਾਂ ਨੇ ਮੱਥਾ ਟੇਕਿਆ ਏ, ਅਰਦਾਸ ਕੀਤੀ ਆ, ਉਸ ਪ੍ਰਮਾਤਮਾ ਦੇ ਅੱਗੇ ਅਰਜ਼ੋਈ ਲਾਈ ਆ ਵੀ ਸਾਡੀ ਵੀ ਸੁਣ ਲਾ, ਜਿਵੇਂ ਇਹਨਾਂ ਦੀ ਅ, ਮਾਤਾ ਨੇ ਮੱਥਾ ਟੇਕਿਆ ਸੀ ਦਰਿਆ ਨੂੰ ਕਿ ਦਰਿਆ ਦਾ ਪਾਣੀ ਰੁਕ ਜੇ, ਨਾ ਬੰਨ ਟੁੱਟੇ, ਉਦੋਂ ਦਰਿਆ ਰੁਕ ਗਿਆ ਸੀ। ਪਰ ਅਸੀਂ ਕਹਿੰਦੇ ਵੀ ਇਹਨਾਂ ਦੀ ਵੀ ਅਰਦਾਸ ਜਿਹੜੀ ਆ ਪ੍ਰਮਾਤਮਾ ਜ਼ਰੂਰ ਸੁਣੇ।
ਆ ਪਤਾ ਨਹੀਂ ਪਰਮਾਤਮਾ ਸੁਣੇ, ਸਾਰੇ ਜੀਆ ਜਿੰਤ ਦੀ ਸੁਣੇ ਹੈ, ਜਿਹੜੇ ਵਿਚਾਰੇ ਕਿੱਥੋਂ ਕਿੱਥੋਂ ਦੇ ਆਏ ਖਲੇ ਗਏ ਉਹਨਾਂ ਦੀ ਰੱਬ ਸੁਣੇ, ਆਪਣੀ ਵੀ ਸੁਣੇ ਹੈ।
ਹੈਂ। ਹੂੰ। ਹੈਂ। ਲੋ ਲੋਕ ਆਪ ਹੀ ਲੱਗੇ ਹੋਏ ਨੇ ਬੰਨਣ, ਪਿੰਡਾਂ ਦੇ ਨੇ ਤੁਹਾਡੇ?
ਹੋਰ ਵਾਧੂ ਲੱਗੇ ਖਲੇ ਨੇ। ਹਾਂ, ਪਿੰਡਾਂ ਦੇ ਨੇ, ਕੋਈ ਸ਼ਹਿਰ ਦੇ ਨੇ, ਕੋਈ ਹੋਰ ਪਾਸੋਂ ਦੇ ਗਏ।
ਹਾਂ।
ਹਾਂ,
ਮਹਿਕਮਾ ਮੁਹਕਮਾ ਨਹੀਂ ਆਇਆਗਾ ਇੱਥੇ ਅਫਸਰ ਅਫਸਰ?
ਅਫਸਰ ਮੈਂ ਨਹੀਂ ਵੇਖਿਆ, ਮੈਂ ਹੁਣੇ ਹੀ ਆਈ ਹਾਂ ਘਰੋਂ।
ਅੱਛਾ।
ਹਾਂ, ਮੈਂ ਤਾਂ ਹੁਣੇ ਹੀ ਆਈ ਹਾਂ।
ਹੂੰ। ਆਰਮੀ ਲੱਗੀ ਹੋਈ ਹੈ ਨਾ?
ਹਾਂ, ਲੱਗੀ ਹੋਈ ਹੈਗੀ।
ਹੂੰ। ਬੱਚੇ ਘਰੇ ਨੇ ਫਿਰ?
ਹਾਂ, ਬੱਚੇ ਘਰੇ ਹੈਗੇ, ਬੱਚੇ ਪੋਤੀਆਂ ਪੋਤੇ ਹੈਗੇ, ਮੁੰਡੇ ਤੇ ਮੇਰੇ ਜਵਾਨ ਹੈਗੇ, ਵਿਆਹੇ ਹੋਏ ਹੈਗੇ।
ਛੋਟੇ ਨੇ ਬੱਚੇ? ਹਾਂ, ਪੋਤੇ ਪੋਤੀਆਂ ਹੈਗੇ।
ਹਾਂ ਹਾਂ ਹੈਗੇ, ਡਰਦੇ ਹੈਗੇ, ਡਰਦੇ ਹੈਗੇ।
ਡਰਦੇ ਡਰਦੇ ਨਹੀਂ ਗੇ ਵੀ ਪਾਣੀ? ਅੱਛਾ।
ਹਾਂ ਹਾਂ, ਦਿੱਤੀ ਹੈ।
ਆਵਾਜ਼ ਵੀ ਕਹਿੰਦੇ ਅੱਜ ਗੁਰਦੁਆਰੇ ਦਿੱਤੀ ਆ ਵੀ ਮਤਲਬ ਖਾਲੀ ਕਰ ਲਓ ਹਨਾ, ਫਿਰ ਖਾਲੀ ਕੀਤਾ ਕਿ ਨਹੀਂ ਫਿਰ ਅਜੇ ਕਰਨਾ ਕਿ ਨਹੀਂ?
ਹਾਂ, ਹਜੇ ਹਜੇ ਕੋਈ ਨਹੀਂ ਕੀਤਾ ਖਾਲੀ। ਹੁਣ ਵੇਖੋ, ਹੁਣ ਪਤਾ ਲੱਗ ਜਾਂਦਾ ਦਰਿਆ ਦਾ। ਹਾਂ ਹੈਂ,
ਹਾਂ। ਹੂੰ। ਵਾਕਿਆ ਹੀ ਅ, ਪ੍ਰਮਾਤਮਾ, ਅਸੀਂ ਵੀ ਇਹ ਗੱਲ ਕਹਿੰਦੇ ਵੀ ਇਹਨਾਂ ਲੋਕਾਂ ਦੀ ਜ਼ਰੂਰ ਅਰਦਾਸ ਸੁਣੋ ਵੀ ਨਾ ਟੁੱਟੇ ਇਹ, ਜੇ ਟੁੱਟਦਾ ਤਾਂ ਬਹੁਤ ਵੱਡਾ ਨੁਕਸਾਨ ਹੋਣਾ।
ਨਾ ਹੀ ਹੈਗਾ ਬੰਨ ਨਾ ਹੀ ਟੁੱਟੇ, ਚੱਲ ਪਹਿਲੀ ਤਾਂ ਡੇਗ ਲੱਗੀ ਆ, ਬੰਨ ਨਾ ਹੀ ਟੁੱਟੇ ਖਾਜਾ ਪੀਰੋ।
ਹਾਂ। ਹੂੰ।
ਹਾਂ, ਸਤਲੁਜੀ ਦਰਿਆ ਹੈਗਾ।
ਹੂੰ। ਚਲੋ ਸੁਣੇਗਾ ਪ੍ਰਮਾਤਮਾ ਜੀ।
ਸੁਣੇਗਾ ਪਰਮਾਤਮਾ ਤੇ ਆਪਾਂ ਤਾਂ ਭਰੋਸਾ ਹੈਗਾ ਬਈ ਪਰਮਾਤਮਾ ਹੀ ਸੁਣੇਦਾ ਹਾ, ਗਰੀਬਾਂ ਦਾ ਹੀ ਰੱਬ ਹੈਗਾ।
ਹੂੰ ਹੂੰ ਹੂੰ। ਹੂੰ ਹੂੰ।
ਚੱਲ ਝੋਨੇ ਤਾਂ ਖਸਮਾਂ ਨੂੰ ਖਾਣੇ, ਉਹ ਤਾਂ ਬੁੱਡ ਗਏ ਨੂੰ, ਉਹ ਤਾਂ ਇੱਕ ਬੂਟਾ ਹੀ ਨਹੀਂ ਝੋਨੇ ਦਾ ਬਚਾ, ਤੇ ਚੱਲ ਆਪਾਂ ਨੇ ਘਰ ਬਚ ਜਾਵੇ।
ਹੂੰ ਹੂੰ। ਹੂੰ ਹੂੰ। ਹੂੰ ਹੂੰ ਹੂੰ।
ਹਾਂ।
ਅ, ਕਾਫੀ ਕਾ- ਹਾਂਜੀ।
ਘਰ ਟੁੱਟ ਗਿਆ ਤਾਂ ਘਰ ਛੇਤੀ ਬਣਨੇ ਹੀ ਨਹੀਂ।
ਅ, ਅੱਗੇ ਅੱਗੇ ਤੇ ਤੁਹਾਡੇ ਘਰ ਵਾਲੇ ਨੇ ਤੁਸੀਂ ਘਰ ਬਣਾਇਆ ਸੀ ਜਾਂ ਤੁਹਾਡੇ ਉਹਨਾਂ ਦੇ ਪਿਤਾ ਨੇ ਬਣਾਇਆ ਸੀ, ਤੁਹਾਡੇ ਸਹੁਰਾ ਸਾਹਿਬ?
ਅਸੀਂ ਆਪ ਬਣਾਇਆ।
ਆਪ ਬਣਾਇਆ?
ਹਾਂ, ਬਣਾਏ ਗਏ।
ਉਹੀ ਘਰ 'ਚ ਬੱਚੇ ਰਹਿੰਦੇ ਤੁਹਾਡੇ ਮੁੰਡੇ?
ਹਾਂ, ਉਸੇ ਰਹਿੰਦੇ ਨੇ।
ਉਸੇ 'ਚ ਹੀ ਉਹ ਵਿਆਹੇ ਗਏ ਆ?
ਹਾਂ, ਉਸੇ 'ਚ ਵਿਆਹੇ।
ਤੇ ਹੁਣ ਤਾਂ ਨਹੀਂ ਬੰਨੇ ਜੇ ਘਰ ਟੁੱਟ ਗਏ?
ਹੁਣ ਬਣਦੇ ਪਨ, ਝੋਨੇ ਤਾਂ ਬੁੱਡ ਗਏ ਹੈਂ, ਤੇ ਝੋਨੇ ਬੁੱਡ ਗਏ, ਹੁਣ ਘਰ ਬਣਦੇ ਪਏ ਨੇ। ਜੇ ਘਰ ਹੀ ਰੋੜ ਗਏ ਤਾਂ ਮੁੜ ਕਿੱਥੋਂ ਘਰ ਬਣਦੇ ਨੇ?
ਬਿਲਕੁਲ ਮਾੜੀ ਸਥਿਤੀ ਆ। ਅਸੀਂ ਪ੍ਰਮਾਤਮਾ ਨੂੰ ਕਹਿੰਨੇ ਵੀ ਇਸ ਤਰ੍ਹਾਂ ਨਾ ਕਰ, ਇਸ ਤਰ੍ਹਾਂ ਨਾ ਕਰ। ਅਰਦਾਸਾਂ ਜ਼ਰੂਰ ਸੁਣ ਇਹਨਾਂ ਲੋਕਾਂ ਦੀਆਂ, ਪਰ ਕਿੰਨੀਆਂ ਉਮੀਦਾਂ ਦੇ ਨਾਲ ਇਹ ਲੋਕ ਤੇਰੇ ਤੇ ਟਿਕੇ ਨੇ ਵੀ ਰੋਕ ਲਾ। ਇਹ ਜਿੰਨਾ ਚੱਕਰ ਵੀ ਉਹ ਦਿਖ ਰਿਹਾ, ਸਾਰਾ ਚੱਕਰ ਵੀ ਘੁੰਮ ਕੇ ਬੰਨ ਦੇ ਥੱਲੋਂ ਇਹਨੇ ਖੋਰ ਦੇਣਾ ਹੈ। ਪਰ ਬੰਨ ਜਦੋਂ ਟੁੱਟ ਗਿਆ ਤਾਂ ਕਈ ਪਿੰਡ, ਸ਼ਹਿਰ ਵੀ ਜਿਹੜਾ ਇੱਥੋਂ ਡੁੱਬ ਜਾਣਾ। ਇੰਨੇ ਮਾੜੇ ਹਾਲਾਤ।
ਬੁੱਡ ਜਾਣੇ ਨੇ, ਝੋਨੇ ਵੀ ਸਾਰੇ ਤਬਾਹੀ ਹੋ ਜਾਣੀ ਜਰਾ ਇੱਧਰ ਖਲੇ ਗਏ ਚੱਲ।
ਸ਼ਹਿਰ ਸ਼ਹਿਰ 'ਚ ਵੀ ਜਾਊ।
ਹਾਂ, ਇੱਧਰਲੇ ਤਾਂ ਚੱਲ ਬੁੱਡ ਗਏ ਨੂੰ ਤੇ ਇੱਧਰਲੇ ਵੀ ਸਾਰੇ ਬੁੱਡ ਜਾਣੇ ਨੇ।
ਬਾਕੀ ਵੱਧ ਤੋਂ ਵੱਧ ਮਦਦ ਕਰਨ ਲਈ ਤੁਸੀਂ ਵੀ ਇੱਥੇ ਪਹੁੰਚੋ, ਪਿੰਡ ਹਬੀਬ ਕਾਲੀ ਕੇ। ਲੋਕੇਸ਼ਨ ਜਿਹੜੀ ਆ ਸਾਡੀਆਂ ਸਾਰੀਆਂ ਵੀਡੀਓ ਦੇ ਵਿੱਚ ਥੱਲੇ ਦਿੱਤੀ ਹੋਈ ਆ। ਫਿਰੋਜ਼ਪੁਰ ਦਾ ਪਿੰਡ ਆ। ਇੱਥੇ ਗੱਟੇ, ਅ, ਬੱਲੀਆਂ, ਮਿੱਟੀ, ਅ, ਰੱਸੀਆਂ, ਤਾਰਾਂ, ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ ਇੱਥੇ ਲੈ ਕੇ ਤੁਸੀਂ ਜ਼ਰੂਰ ਪਹੁੰਚੋ। ਮਦਦ ਦੀ ਜ਼ਰੂਰਤ ਆ, ਕਿਉਂਕਿ ਚੌਵੀ ਘੰਟੇ ਕੰਮ ਚੱਲਣਾ, ਰਾਤ ਨੂੰ ਵੀ ਚੱਲਣਾ। ਰਾਤ ਵੀ ਜਿਹੜੀ ਆ ਤੁਸੀਂ ਇੱਥੇ ਲਵਾਉਣ ਲਈ ਉਹ ਬੰਦੇ ਆਉਣ ਜਿਹੜੇ ਬੰਦੇ ਕੰਮ ਕਰ ਸਕਦੇ ਆ। ਉਹ ਨਾ ਆਉਣ ਜਿਹੜੇ ਤਮਾਸ਼ਾ ਵੇਖਣ ਵਾਲੇ ਵੀ ਇੱਥੇ ਆ ਕੇ ਫੋਟੋਆਂ ਖਿੱਚੀਆਂ ਤੇ ਬਈ ਚਲੇ ਗਏ, ਉਹ ਨਾ ਆਉਣ। ਭੀੜ ਨਾ ਪਾਓ ਬੰਨ ਦੇ ਉੱਤੇ, ਕਿਉਂਕਿ ਰਸਤਾ ਉਹਨਾਂ ਕੀ ਆ, ਖਤਰਾ ਵੀ ਪੂਰਾ ਹੈਗਾ। ਫਿਰੋਜ਼ਪੁਰ ਤੋਂ ਕੈਮਰਾ ਪਰਸਨ ਦੇ ਨਾਲ ਸੁਖਵਿੰਦਰ ਸਿੰਘ ਸੁੱਖ। ਅ, ਹਾਲਾਤ ਕਾਫੀ ਜ਼ਿਆਦਾ ਖਰਾਬ ਨੇ। ਮਾਤਾ ਜੀ, ਤੁਹਾਨੂੰ ਮੈਂ ਉੱਥੇ ਦੇਖਿਆ, ਤੁਸੀਂ ਮੱਥਾ ਟੇਕਦੇ ਪਏ ਸੀ, ਕੀ ਗੱਲ ਹੋ ਗਈ?
ਮੈਂ ਨਾ ਉੱਥੇ ਦਰਿਆ ਨੂੰ ਮੱਥਾ ਟੇਕਣ ਗਈ ਆ।
ਕਿਉਂ?
ਤੇ ਅੱਗੇ ਨਾ ਮੇਰੀ ਦਾਦੀ ਨੇ ਟੇਕਾ ਸੀ, ਸਾਡੀ ਪੈਲੀ ਡਿੱਗੀ ਸੀਗੀ।
ਹਾਂ।
ਤੇ ਦਾਦੀ ਮੇਰੀ ਟੇਕਾ ਸੀ ਤੇ ਉੱਥੇ ਹੀ ਦਰਿਆ ਰੁਕ ਗਿਆ ਸੀਗਾ। ਤਾਂ ਮੈਂ ਉਹਦੇ ਘਰ ਤੇ ਮੈਂ ਗਈ ਆ, ਮੈਂ ਕਿਹਾ ਵੇਖੋ ਬਈ ਸ਼ਾਇਦ ਫਰਕ ਪੈ ਜਾਵੇ।
ਕਿੱਧਰ ਆ?
ਘਰ ਆ ਇੱਥੇ ਹੈਗਾ ਹਬੀਬ ਕੇ।
ਅ, ਡਰ ਪੂਰਾ ਬਣਿਆ ਹੋਇਆ?
ਹੋਰ ਪੂਰਾ ਹੋਣਾ ਖੜਾ ਡਰ।
ਕੀ ਕਿਹਾ ਰੱਬ ਨੂੰ?
ਰੱਬ ਨੂੰ ਕਿਹਾ ਵੀ ਇੱਥੇ ਰੋਕ ਦੇ ਇਹ ਦਰਿਆ ਨੂੰ, ਹੋਰ ਕੀ ਹੈਗਾ, ਬਈ ਗਰੀਬਾਂ ਨੂੰ ਕਿਉਂ ਮਾਰੂ ਮੈਂ ਹੈਂ?
ਘਰ ਤਾਂ ਬਹੁਤ ਨੇ ਹਨਾ ਪਿੰਡ 'ਚ?
ਘ- ਘਰ ਤਾਂ ਵਾਧੂ ਨੇ, ਪੰਜ ਛੇ ਪਿੰਡ ਆ ਇੱਥੇ।
ਜ਼ਮੀਨ ਰੁੜ ਗਈ ਹੈ?
ਜ਼ਮੀਨ ਤਾਂ ਸਾਡੀ ਪਾਰ ਹੈਗੀ।
ਹਾਂ।
ਝੋਨਾ ਬੁੱਡ ਗਈ ਆ।
ਝੋਨਾ ਗਿਆ।
ਜੋ- ਝੋਨਾ ਗਿਆ, ਚੱਲ ਘਰ ਤਾਂ ਬਚ ਜਾਵੇਂ, ਝੋਨਾ ਤਾਂ ਗਿਆ ਤਾਂ ਗਿਆ ਹੀ ਸਹੀ, ਬੱਚੇ ਤਾਂ ਬੱਚੇ ਤਾਂ ਬਚ ਜਾਵਣ।
ਐਡੀ ਵੱਡੀ ਆਫਤ ਆ ਕੁਦਰਤ ਦੀ, ਲੱਗਦਾ ਰੱਬ ਅਰਦਾਸਾਂ ਸੁਣ ਰਿਹਾ ਜਾਂ ਸੁਣੇਗਾ?
ਵੇਖੋ, ਸੁਣੇਦਾ ਹਾਂ।
ਅੱਛਾ।
ਸੁਣੇਦਾ, ਆਪਣੀ ਅਰਦਾਸ ਜ਼ਰੂਰ ਸੁਣੇਦਾ ਹਾਂ। ਹਾਂ।
ਬਿਲਕੁਲ ਆਸਥਾ ਹੀ ਹੁੰਦੀ ਆ, ਕਿਉਂਕਿ ਮੈਂ ਮਾਤਾ ਨੂੰ ਵੇਖਿਆ ਉੱਥੇ ਥੱਲੇ ਨਾ ਪਾਣੀ ਦੇ ਕੋਲੇ ਦੋ ਮਿੰਟ ਇਹਨਾਂ ਨੇ ਲਾਏ, ਹਾਲਾਂਕਿ ਹੋ ਸਕਦਾ ਕਿਸੇ ਦੀ ਨਜ਼ਰ ਨਾ ਪਈ ਹੋਵੇ, ਪਰ ਮੈਂ ਦੇਖਿਆ, ਮੈਂ ਵੀਡੀਓ ਵੀ ਪਿੱਛੇ ਖੜ ਕੇ ਅ, ਬਣਾਈ ਵੀ ਮਾਤਾ ਕੀ ਕਰ ਰਹੇ ਨੇ ਇਕੱਲੇ, ਕਿਉਂਕਿ ਇੱਥੇ ਬੰਦੇ ਹੀ ਨੇ, ਲੇਡੀਜ਼ ਨਹੀਂ। ਔਰ ਕਹਿੰਦੇ ਵੀ ਅਸੀਂ ਮੇਰੇ ਮਾਤਾ, ਇਹਨਾਂ ਦੇ ਮੰਮੀ ਜਿਹੜੇ ਸੀ, ਉਹ ਉਦੋਂ ਵੀ ਪਾਣੀ, ਉਹ ਕਦੋਂ ਆਇਆ ਸੀ ਪਾਣੀ?
ਉਦੋਂ ਅਠਾਸੀ ਵਾਲੇ ਤੋਂ ਪਹਿਲਾਂ ਆਇਆ ਸੀਗਾ।
ਅੱਛਾ।
ਹਾਂ, ਉਦੋਂ ਮੇਰੀ ਅੰਮਾ ਨੇ ਮੱਥਾ ਟੇਕਾ ਸੀ ਵੀ ਸਾਡੀ ਪੈਲੀ ਬਚਾ ਦੇ ਇਹ।
ਹਾਂ।
ਉੱਥੇ ਵੀ ਦਰਿਆ ਰੁਕ ਗਿਆ ਸੀਗਾ।
ਉੱਥੇ ਰੁਕ ਗਿਆ ਸੀ?
ਉੱਥੇ ਰੁਕ ਗਿਆ ਸੀਗਾ, ਹਾਂ।
ਚਲੋ ਪ੍ਰਮਾਤਮਾ ਕਰੇ ਵੀ ਇਹਨਾਂ ਨੇ ਮੱਥਾ ਟੇਕਿਆ ਏ, ਅਰਦਾਸ ਕੀਤੀ ਆ, ਉਸ ਪ੍ਰਮਾਤਮਾ ਦੇ ਅੱਗੇ ਅਰਜ਼ੋਈ ਲਾਈ ਆ ਵੀ ਸਾਡੀ ਵੀ ਸੁਣ ਲਾ, ਜਿਵੇਂ ਇਹਨਾਂ ਦੀ ਅ, ਮਾਤਾ ਨੇ ਮੱਥਾ ਟੇਕਿਆ ਸੀ ਦਰਿਆ ਨੂੰ ਕਿ ਦਰਿਆ ਦਾ ਪਾਣੀ ਰੁਕ ਜੇ, ਨਾ ਬੰਨ ਟੁੱਟੇ, ਉਦੋਂ ਦਰਿਆ ਰੁਕ ਗਿਆ ਸੀ। ਪਰ ਅਸੀਂ ਕਹਿੰਨੇ ਵੀ ਇਹਨਾਂ ਦੀ ਵੀ ਅਰਦਾਸ ਜਿਹੜੀ ਆ ਪ੍ਰਮਾਤਮਾ ਜ਼ਰੂਰ ਸੁਣੇ।
ਪਰਮਾਤਮਾ ਸੁਣੇ ਸਾਰੇ ਜੀਆ ਜਿੰਤ ਦੀ ਸੁਣੇ ਹੈ, ਜਿਹੜੇ ਵਿਚਾਰੇ ਕਿੱਥੋਂ ਕਿੱਥੋਂ ਦੇ ਆਏ ਖਲੇ ਗਏ, ਉਹਨਾਂ ਦੀ ਰੱਬ ਸੁਣੇ, ਆਪਣੀ ਵੀ ਸੁਣੇ।
ਹੈਂ। ਲੋ- ਲੋਕ ਆਪ ਹੀ ਲੱਗੇ ਹੋਏ ਨੇ ਬੰਨਣ?
ਹੋਰ ਵਾਧੂ ਲੱਗੇ ਖਲੇ।
ਪਿੰਡਾਂ ਦੇ ਨੇ ਤੁਹਾਡੇ?
ਹਾਂ, ਪਿੰਡਾਂ ਦੇ ਨੇ, ਕੋਈ ਸ਼ਹਿਰ ਦੇ ਨੇ, ਕੋਈ ਹੋਰ ਪਾਸੋਂ ਦੇ ਗਏ।
ਮਹਿਕਮਾ ਮੁਕਮਾ ਨਹੀਂ ਆਇਆਗਾ ਇੱਥੇ, ਅਫਸਰ ਅਫਸਰ?
ਅਫਸਰ ਮੈਂ ਨਹੀਂ ਵੇਖਿਆ, ਮੈਂ ਹੁਣੇ ਹੀ ਆਈ ਹਾਂ ਘਰੋਂ।
ਅੱਛਾ।
ਹਾਂ, ਮੈਂ ਤਾਂ ਹੁਣੇ ਹੀ ਆਈ।
ਆਰਮੀ ਲੱਗੀ ਹੋਈ ਹੈ ਨਾ?
ਹਾਂ, ਲੱਗੀ ਹੋਈ ਹੈਗੀ।
ਹੂੰ, ਬੱਚੇ ਘਰੇ ਨੇ ਫਿਰ?
ਹਾਂ, ਬੱਚੇ ਘਰੇ ਹੈਗੇ।
ਛੋਟੇ ਨੇ ਬੱਚੇ?
ਬੱਚੇ ਪੋਤੀਆਂ ਪੋਤੇ ਹੈਗੇ, ਮੁੰਡੇ ਤੇ ਮੇਰੇ ਜਵਾਨ ਹੈਗੇ, ਵਿਆਹੇ ਹੋਏ ਹੈਗੇ।
ਪੋਤੇ ਪੋਤੀਆਂ ਹੈਗੇ?
ਹਾਂ, ਹੈਗੇ।
ਡਰਦੇ ਡਰਦੇ ਨਹੀਂ ਕਿ ਵੀ ਪਾਣੀ?
ਹੈਗੇ, ਡਰਦੇ ਹੈਗੇ।
ਅੱਛਾ।
ਹਾਂ।
ਆਵਾਜ਼ ਵੀ ਕਹਿੰਦੇ ਅੱਜ ਗੁਰਦੁਆਰੇ ਦਿੱਤੀ ਆ ਵੀ ਮਤਲਬ ਖਾਲੀ ਕਰ ਲਓ ਹਨਾ?
ਦਿੱਤੀ ਹੈ। ਹਾਂ।
ਫਿਰ ਖਾਲੀ ਕੀਤਾ ਕਿ ਨਹੀਂ ਫਿਰ ਅਜੇ?
ਹਜੇ ਕੋਈ ਨਹੀਂ ਕੀਤਾ ਖਾਲੀ।
ਕਰਨਾ ਕਿ ਨਹੀਂ?
ਹੁਣ ਵੇਖੋ, ਹੁਣ ਪਤਾ ਲੱਗ ਜਾਂਦਾ ਦਰਿਆ ਦਾ। ਹਾਂ ਹਾਂ।
ਵਾਕਿਆ ਹੀ ਅ, ਪ੍ਰਮਾਤਮਾ, ਅਸੀਂ ਵੀ ਇਹ ਗੱਲ ਕਹਿੰਦੇ ਵੀ ਇਹਨਾਂ ਲੋਕਾਂ ਦੀ ਜ਼ਰੂਰ ਅਰਦਾਸ ਸੁਣੋ ਵੀ ਨਾ ਟੁੱਟੇ ਇਹ। ਜੇ ਟੁੱਟਦਾ ਤਾਂ ਬਹੁਤ ਵੱਡਾ ਨੁਕਸਾਨ ਹੋਣਾ।
ਨਾ ਹੀ ਹੈਗਾ ਬੰਨ ਨਾ ਹੀ ਟੁੱਟੇ, ਚੱਲ ਪਹਿਲੀ ਤਾਂ ਡੇਗ ਲੱਗੀ ਆ, ਬੰਨ ਨਾ ਹੀ ਟੁੱਟੇ ਖਾਜਾ ਪੀਰੋ। ਹਾਂ, ਸਤਲੁਜੀ ਦਰਿਆ ਆਏਗਾ।
ਚਲੋ ਸੁਣੇਗਾ ਪ੍ਰਮਾਤਮਾ ਜੀ।
ਸੁਣੇਗਾ ਪ੍ਰਮਾਤਮਾ ਤੇ ਆਪਾਂ ਤਾਂ ਭਰੋਸਾ ਹੈਗਾ ਬਈ ਪ੍ਰਮਾਤਮਾ ਹੀ ਸੁਣੇਦਾ ਹਾ, ਗਰੀਬਾਂ ਦਾ ਹੀ ਰੱਬ ਹੈਗਾ। ਚੱਲ ਜੋਨੇ ਤਾਂ ਖਸਮਾਂ ਨੂੰ ਖਾਣੇ, ਉਹ ਤਾਂ ਬੁੱਢ ਗਏ ਨੂੰ, ਉਹ ਤਾਂ ਇੱਕ ਬੂਟਾ ਹੀ ਨਹੀਂ ਜੋਨੇ ਦਾ ਬਚਾ।
ਹੂੰ
ਤੇ ਚੱਲ ਆਪਾਂ ਨੇ ਘਰ ਬਚ ਜਾਵੇ। ਹਾਂ।
ਅ, ਕਾਫੀ ਕਾ- ਹਾਂਜੀ।
ਟੁੱਟ ਗਿਆ ਤਾਂ ਘਰ ਛੇਤੀ ਬਣਨਾ ਹੀ ਨਹੀਂ।
ਅ, ਅੱਗੇ ਅੱਗੇ ਤੇ ਤੁਹਾਡੇ ਘਰ ਵਾਲੇ ਨੇ, ਤੁਸੀਂ ਘਰ ਬਣਾਇਆ ਸੀ ਜਾਂ ਤੁਹਾਡੇ ਉਹਨਾਂ ਦੇ ਪਿਤਾ ਨੇ ਬਣਾਇਆ ਸੀ, ਤੁਹਾਡੇ ਸਹੁਰਾ ਸਾਹਿਬ?
ਅਸੀਂ ਆਪ ਬਣਾਇਆ।
ਆਪ ਬਣਾਇਆ?
ਹਾਂ, ਬਣਾਏ ਗਏ।
ਉਹੀ ਘਰ 'ਚ ਬੱਚੇ ਰਹਿੰਦੇ ਤੁਹਾਡੇ ਮੁੰਡੇ?
ਹਾਂ, ਉਸੇ ਰਹਿੰਦੇ ਨੇ।
ਉਸੇ 'ਚ ਹੀ ਵਿਆਹੇ ਗਏ ਆ?
ਹਾਂ, ਉਸੇ 'ਚ ਵਿਆਹੇ ਹੁਣ ਬਣਦੇ ਪਨ, ਜੋਨੇ ਤਾਂ ਬੁੱਢ ਗਏ ਹੈਂ, ਤੇ ਜੋਨੇ ਬੁੱਢ ਗਏ, ਹੁਣ ਘਰ ਬਣਦੇ ਪਏ ਨੇ।
ਤੇ ਹੁਣ ਤਾਂ ਨਹੀਂ ਬੰਨੇ ਜੇ ਘਰ ਟੁੱਟ ਗਏ?
ਜੇ ਘਰ ਹੀ ਰੋੜ ਗਏ ਤਾਂ ਮੁੜ ਕਿੱਥੋਂ ਘਰ ਬਣਦੇ ਨੇ?
ਬਿਲਕੁਲ ਮਾੜੀ ਸਥਿਤੀ ਆ। ਅਸੀਂ ਪ੍ਰਮਾਤਮਾ ਨੂੰ ਕਹਿੰਨੇ ਵੀ ਇਸ ਤਰ੍ਹਾਂ ਨਾ ਕਰ, ਇਸ ਤਰ੍ਹਾਂ ਨਾ ਕਰ। ਅਰਦਾਸਾਂ ਜ਼ਰੂਰ ਸੁਣ ਇਹਨਾਂ ਲੋਕਾਂ ਦੀਆਂ, ਪਰ ਕਿੰਨੀਆਂ ਉਮੀਦਾਂ ਦੇ ਨਾਲ ਇਹ ਲੋਕ ਤੇਰੇ ਤੇ ਟਿਕੇ ਨੇ ਵੀ ਰੋਕ ਲਾ। ਇਹ ਜਿੰਨਾ ਚੱਕਰ ਵੀ ਉਹ ਦਿਖ ਰਿਹਾ, ਸਾਰਾ ਚੱਕਰ ਵੀ ਘੁੰਮ ਕੇ ਬੰਨ ਦੇ ਥੱਲੋਂ ਇਹਨੇ ਖੋਰ ਦੇਣਾ ਹੈ। ਪਰ ਬੰਨ ਜਦੋਂ ਟੁੱਟ ਗਿਆ ਤਾਂ ਕਈ ਪਿੰਡ, ਸ਼ਹਿਰ ਵੀ ਜਿਹੜਾ ਇੱਥੋਂ ਡੁੱਬ ਜਾਣਾ। ਇੰਨੇ ਮਾੜੇ ਹਾਲਾਤ।
ਬੁੱਢ ਜਾਣੇ ਨੇ, ਜੋਨੇ ਵੀ ਸਾਰੇ ਤਬਾਹੀ ਹੋ ਜਾਣੀ ਜਰਾ ਇੱਧਰ ਖਲੇ ਗਏ। ਚੱਲ ਹਾਂ, ਇੱਧਰਲੇ ਤਾਂ ਚੱਲ ਬੁੱਢ ਗਏ ਨੂੰ, ਤੇ ਇੱਧਰਲੇ ਵੀ ਸਾਰੇ ਬੁੱਢ ਜਾਣੇ ਨੇ।
ਸ਼ਹਿਰ ਸ਼ਹਿਰ 'ਚ ਵੀ ਜਾਊ। ਬਾਕੀ ਵੱਧ ਤੋਂ ਵੱਧ ਮਦਦ ਕਰਨ ਲਈ ਤੁਸੀਂ ਵੀ ਇੱਥੇ ਪਹੁੰਚੋ ਪਿੰਡ ਹਬੀਬ ਘਾਲੀ ਕੇ।